ਕਾਂਗਰਸ ਪਾਰਟੀ ਜਿੰਦਾਬਾਦ,
ਜਿੰਦਾਬਾਦ। ਦੋ ਲਫ਼ਜ਼ ਕੀ ਕਹਿਣਾ ਚਾਹੋਗੇ ਸਰ ਅੱਜ ਦੇ ਇਸ ਇਕੱਠ ਬਾਰੇ?
ਵਧੀਆ ਜੀ, ਬਹੁਤ ਉਤਸ਼ਾਹ ਹੈ ਲੋਕਾਂ ਵਿੱਚ ਕਾਂਗਰਸ ਵਾਸਤੇ।
ਜੀ। ਜੀ।
ਲੋਕ ਬਦਲਣਾ ਚਾਹੁੰਦੇ ਆ, ਦਿੱਲੀ ਚੋਂ ਭਾਜਪਾ ਸਰਕਾਰ ਨੂੰ ਬਚਾਉਣਾ ਚਾਹੁੰਦੇ ਹੈਗੇ।
ਜੀ।
ਤੁਸੀਂ ਦੇਖ ਸਕਦੇ ਕਿੰਨਾ ਜਨਾ ਜੋਸ਼ ਹੈ।
ਕਿਆ ਬਾਤ।
ਇਹਨਾਂ ਕਾਕਾ ਰਜਿੰਦਰ ਸਿੰਘ ਜੀ ਹੈਗੇ ਆ ਤੇ ਹੋਰ ਕਾਂਗਰਸ ਦੇ ਵਰਕਰ ਬੜੇ ਉਤਸ਼ਾਹ ਵਿੱਚ ਨੇ ਜੀ।
ਜੀ। ਜੀ ਜੀ
ਉਮੀਦ ਹੈ ਕਿ ਆਪਾਂ ਬਹੁਤ ਵੱਡੇ ਮਾਰਜਨ ਨਾਲ ਸਮਾਣੇ ਤੋਂ ਸੀਟ ਕੱਢਾਂਗੇ।
ਜੀ, ਸੋ ਐਮਐਲਏ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਐਮਐਲਏ ਸਾਹਿਬ, ਇੱਕ ਮਿੰਟ ਹੋਲਡ ਕਰਦੇ ਹਾਂ ਆਪਾਂ। ਸੋ ਜਾਓ।
ਤੁਸੀਂ ਦੇਖ ਹੀ ਰਹੇ ਹੋ ਕਿੰਨਾ ਵੱਡਾ ਉਤਸ਼ਾਹ ਹੈ। ਅਸੀਂ ਪਿੰਡਾਂ 'ਚ ਵੀ ਹੋ ਕੇ ਆਏ ਆ। ਮੈਂ ਇਸ ਤਰ੍ਹਾਂ ਦਾ ਮਾਹੌਲ ਕਿਸੇ ਇਲੈਕਸ਼ਨ 'ਚ ਨਹੀਂ ਦੇਖਿਆ ਔਰ ਐਡਾ ਵੱਡਾ ਲੋਕਾਂ 'ਚ ਚਾਅ ਹੈ ਇਸ ਇਲੈਕਸ਼ਨ ਦਾ ਕਿ ਅਸੀਂ ਉਮੀਦ ਕਰ ਸਕਦੇ ਹਾਂ ਵੱਡੇ ਮਾਰਜਨ ਨਾਲ ਡਾਕਟਰ ਧਰਮਵੀਰ ਗਾਂਧੀ ਜੀ ਸਮਾਣੇ ਤੋਂ ਜਿੱਤਣਗੇ ਔਰ ਬਹੁਤ ਵੱਡੇ ਮਾਰਜਨ ਦੇ ਨਾਲ ਪਟਿਆਲਾ ਦੀ ਸੀਟ ਜਿੱਤਣਗੇ।
ਜੀ। ਜੀ, ਜੀ। ਜੀ। ਜੀ, ਸੋ ਬਹੁਤ ਬਹੁਤ ਧੰਨਵਾਦ।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ। ਜਿੰਦਾਬਾਦ, ਐਮਐਲਏ ਰਜਿੰਦਰ ਸਿੰਘ, ਐਮਐਲਏ ਰਜਿੰਦਰ ਸਿੰਘ, ਡਾਕਟਰ ਧਰਮਵੀਰ ਗਾਂਧੀ ਜਿੰਦਾਬਾਦ, ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ, ਡਾਕਟਰ ਧਰਮਵੀਰ ਗਾਂਧੀ, ਡਾਕਟਰ ਧਰਮਵੀਰ ਗਾਂਧੀ, ਐਮਐਲਏ ਰਜਿੰਦਰ ਸਿੰਘ, ਮੈਡਮ ਰੰਧਾਵਾ, ਮੈਡਮ ਪ੍ਰਸ਼ਾਦ ਰੰਧਾਵਾ, ਡਾਕਟਰ ਧਰਮਵੀਰ ਗਾਂਧੀ।
ਉਹ ਹੁੱਲੜਬਾਜੀ ਨਾ ਕਰੋ ਬਾਈ ਓਏ। ਲਾਟੀ ਕਿੱਥੇ ਲਾਟੀ? ਹੁੱਲੜਬਾਜੀ ਨਾ ਕਰੋ।
ਪਿੱਛੇ ਲਾਟੀ ਫੋਟੋ। ਇੱਧਰੋਂ ਇੱਧਰ ਦੇਖਿਓ ਜੀ, ਇੱਕ ਮਿੰਟ ਦੇਖਿਓ ਵੀਰ ਜੀ, ਇੱਧਰ ਦੇਖਿਓ। ਕੱਲੇ ਕੱਲੇ ਖਾ ਲੈਣਾ ਚਾਲੀ। ਖੁੱਲਾ ਥਾਂ ਤੇ ਆ ਜਾਣਾ, ਖੁੱਲੇ ਥਾਂ ਤੇ ਆ ਜਾਣਾ। ਕਾਂਗਰਸ ਪਾਰਟੀ ਜਿੰਦਾਬਾਦ, ਡਾਕਟਰ ਧਰਮਵੀਰ ਗਾਂਧੀ ਜਿੰਦਾਬਾਦ, ਕਾਕਾ ਰਜਿੰਦਰ ਸਿੰਘ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਡਾਕਟਰ ਧਰਮਵੀਰ ਗਾਂਧੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਡਾਕਟਰ ਧਰਮਵੀਰ ਗਾਂਧੀ ਜਿੰਦਾਬਾਦ, ਕਾਕਾ ਰਜਿੰਦਰ ਸਿੰਘ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਡਾਕਟਰ ਧਰਮਵੀਰ ਗਾਂਧੀ।